ਪਾਲ ਸਿੰਘ ਹੈ ਜੀ।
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 ਤੇ ਕਿੰਨੇ ਦੇ ਆ ਜੀ ਇਹ?
ਇਹਦੀ ਵੈਲਿਊ ਹੈਗੀ ਜੀ 6,58,000 ਰੁਪਏ।
ਪਿੰਡ ਭੂੰਦੜੀ ਵਿਖੇ,
ਕਿੰਨੇ ਪਰਚੇ ਜੀ ਇਹਨਾਂ ਤੇ ਅੰਦਾਜ਼ਾ?
ਵੀਰੇ ਆ ਵੀ ਇੱਕ ਉਹ ਵੀ ਹੋਣੀ ਆ, ਕਹਿੰਦੇ ਕਿਸੇ ਦੀ ਗੱਡੀ ਚਲਾਉਂਦਾ ਸੀ ਜੀ।
ਪਿੰਡ ਭੂੰਦੜੀ ਵਿਖੇ NDP act ਅਧੀਨ ਡੀਐਸਪੀ ਜਗਰਾਉਂ ਸਰਬਜੋਤ ਸਿੰਘ ਅਤੇ
ਬੀਬੀ, ਅਸੀਂ ਤੁਹਾਨੂੰ ਆਹ ਰਿਸੀਵ ਕਰਵਾਤੇ ਨੇ ਜੀ ਫਰੀਜ਼ਿੰਗ ਆਰਡਰ, ਸਾਡੇ ਡਿਪਟੀ ਸਾਹਿਬਾਨ ਖੜੇ ਨੇ ਜੀ। ਇਹ ਪ੍ਰਾਪਰਟੀ ਤਾਂ ਜਿਹੜੀ ਦਿੱਲੀ ਕੰਪੀਟੈਂਟ ਅਥਾਰਟੀ ਆ, ਕਿਉਂਕਿ ਤੁਹਾਡੇ ਪ੍ਰਿਤਪਾਲ ਸਿੰਘ ਤੇ ਜਿਹੜਾ ਮੁਕੱਦਮਾ ਸੀਗਾ ਉਹ ਕਮਰਸ਼ੀਅਲ ਕੁਆਂਟੀਟੀ ਦਾ ਹੈ।
ਥਾਣਾ ਸਿੱਧਵਾਂ ਬੇਟ ਦੇ ਇੰਚਾਰਜ ਇੰਸਪੈਕਟਰ ਹੀਰਾ ਸਿੰਘ ਆਪਣੀ ਪੁਲਿਸ ਪਾਰਟੀ ਨਾਲ ਇਹ ਘਰ ਨੂੰ, ਜਿਹੜੀ ਪ੍ਰਾਪਰਟੀ ਆ, ਨੂੰ ਫਰੀਜ਼ ਕੀਤਾ ਗਿਆ।
ਠੀਕ ਬੀਬੀ, ਹੈਵੀ ਕਮਰਸ਼ੀਅਲ ਕੁਆਂਟੀਟੀ ਦੇ ਮੁਕੱਦਮੇ 'ਚ ਤੁਹਾਡਾ ਭਰਾ ਜੇਲ੍ਹ 'ਚ ਆ ਨਾ।
ਇੰਸਪੈਕਟਰ ਹੀਰਾ ਸਿੰਘ ਪਰਿਵਾਰਕ ਮੈਂਬਰਾਂ ਨੂੰ ਅਟੈਚ ਪ੍ਰਾਪਰਟੀ ਦੀ ਜਾਣਕਾਰੀ ਦਿੰਦੇ ਹੋਏ।
ਇਹ ਜਿਹੜੀ ਪ੍ਰਾਪਰਟੀ ਆ, ਇਹ ਉਹਦੇ ਤੋਂ ਬਣੀ ਹੈ, ਹੁਣ ਇਹ ਫਰੀਜ਼ ਕਰਤੀ ਹੈ ਬੀਬੀ।
ਨਹੀਂ, ਇੱਕ ਮਿੰਟ, ਆਪਾਂ ਪਹਿਲਾਂ ਗੱਲ ਸੁਣਾਂਗੇ।
ਤੁਹਾਨੂੰ ਨੋਟਸ ਰਿਸੀਵ ਕਰਵਾ।
ਨਹੀਂ ਜੀ, ਅਸੀਂ ਪਹਿਲਾਂ ਗੱਲ ਤੁਹਾਡੀ ਸੁਣਾਂਗੇ, ਕੋਈ ਨਾ, ਬਾਅਦ ਚ ਤੁਹਾਡੇ।
ਬਿਲਕੁਲ ਜੀ, ਅਸੀਂ ਲਗਾ ਰਹੇ ਹਾਂ, ਇਹ ਬੇਟਾ ਫਰੀਜ਼ ਹੋ ਚੁੱਕੀ ਹੈ। ਸਰ ਆ ਸਾਡੇ ਡਿਪਟੀ ਸਾਹਿਬ ਖੜੇ।
ਵੀਰ ਜੀ, ਅਸੀਂ ਫੇਰ ਹੀ ਤੁਹਾਡੀ ਗੱਲ ਸੁਣਾਂਗੇ।
ਲਾਓ ਬੇਟਾ।
ਹਾਂਜੀ। ਹਾਂਜੀ।
ਵੀਰ ਜੀ, ਵਜ੍ਹਾ ਕਰਕੇ ਲਾ ਦਿਓ, ਕੋਈ ਬੱਚੇ ਨਾ ਪਾੜ ਦੇਣ ਗਾਂਹ ਨੂੰ, ਫਿਰ ਸਾਨੂੰ ਨਾ ਕੋਈ ਕਹਿ ਦੇਵੇ ਪਤਾ ਅਸੀਂ ਰਹਿੰਦੇ ਨਹੀਂ।
ਸਰ ਜੀ, ਇਹ ਪਾੜਨਾ ਨਹੀਂ ਹੈਗਾ ਜੀ।
ਨਹੀਂ ਜੀ, ਮੈਂ ਕਿਹਾ ਤਾਂ ਹੀ ਕਿਹਾ ਜੀ, ਮਾੜਾ ਜਿਹਾ ਉੱਚਾ ਕਰ ਦਿਓ ਜੀ। ਅਸੀਂ ਰਹਿੰਦੇ ਨਹੀਂ ਇੱਥੇ, ਅਸੀਂ ਇੱਥੇ ਰਹਿੰਦੇ ਨਹੀਂ ਜੀ।
ਸਰ ਜੀ,
ਅਜੇ ਹੋਰ ਲਗਾ
ਲਾਓ ਜੀ ਅੰਗੂਠਾ, ਸੱਜਾ
ਚਲੋ
ਚੰਗੀ ਤਰ੍ਹਾਂ ਲਾਓ।
ਸੱਜਾ ਅੰਗੂਠਾ ਲਾ ਦਿਓ।
ਆਹੀ ਹੁੰਦਾ ਨਾ ਜੀ ਸਰਕਾਰੀ।
ਹਾਂਜੀ ਸਰ। ਸਰ ਜੀ, ਲੱਗ ਰਿਹਾ ਜੀ। ਹਾਂਜੀ, ਬੋਲਾਂ।
ਭਾਬੀ, ਮੇਰਾ ਫੋਨ ਦੇਈ। ਮੈਨੂੰ ਯਾਦ ਨਹੀਂ ਆਉਂਦਾ, ਮੈਨੂੰ ਯਾਦ ਨਹੀਂ। ਚਲੋ ਉੱਥੇ ਰਹੇਗਾ ਜਾਂ।
ਆ ਲਗਾਓ।
ਸਤਿ ਸ਼੍ਰੀ ਅਕਾਲ ਜੀ। ਸਰ, ਤੁਸੀਂ ਆਹ ਜਿਹੜੇ ਨੋਟਿਸ ਲਾ ਰਹੇ ਹੋ, ਕਾਹਦੇ ਸੰਬੰਧ ਦੇ ਵਿੱਚ ਲੱਗ ਰਹੇ ਜੀ?
ਮਾਣਯੋਗ ਸੀਐਮ ਸਾਹਿਬ ਪੰਜਾਬ ਅਤੇ ਮਾਣਯੋਗ ਡੀਜੀਪੀ ਸਾਹਿਬ ਪੰਜਾਬ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਅੰਤਰਗਤ ਇਹ ਕਾਰਵਾਈ ਕੀਤੀ ਜਾ ਰਹੀ ਹੈ। ਇਸ ਮੁਹਿੰਮ ਦੇ ਅੰਡਰ ਲੁਧਿਆਣਾ ਰੂਰਲ ਦੇ ਐਸਐਸਪੀ ਸਾਹਿਬ ਡਾਕਟਰ ਅੰਕੁਰ ਗੁਪਤਾ ਆਈਪੀਐਸ ਜੀ ਦੀ ਗਾਈਡੈਂਸ ਤੇ ਅਸੀਂ ਜਿੱਥੇ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਪਰਚੇ ਦਰਜ ਕਰ ਰਹੇ ਹਾਂ, ਜਿਹੜੇ ਇਸ ਬਿਮਾਰੀ ਤੋਂ ਇਫੈਕਟ ਹੋਏ ਆ ਉਹਨਾਂ ਨੂੰ ਹਸਪੀਟਲ ਦੇ ਵਿੱਚ ਦਾਖਲ ਕੀਤਾ ਜਾ ਰਿਹਾ, ਉੱਥੇ ਹੀ ਨਸ਼ਾ ਵੇਚ ਕੇ ਬਣਾਈ ਗਈਆਂ ਪ੍ਰਾਪਰਟੀਆਂ ਦੇ ਖਿਲਾਫ ਐਕਸ਼ਨ ਲਿੱਤਾ ਜਾ ਰਿਹਾ। ਜਿਵੇਂ ਕਿ ਤੁਸੀਂ ਇੱਥੇ ਦੇਖ ਸਕਦੇ ਹੋ, ਸਿੱਧਵਾਂ ਬੇਟ ਏਰੀਏ ਦੇ ਵਿੱਚ ਅੱਜ ਅਸੀਂ 1 ਕਰੋੜ ਤੇ 86 ਲੱਖ ਦੀ ਪ੍ਰਾਪਰਟੀ ਦੇ ਫਰੀਜ਼ਿੰਗ ਆਰਡਰ ਲਿਆ ਕੇ ਇੱਥੇ ਚਿਪਕਾਏ ਨੇ ਤੇ ਇਹਨਾਂ ਨੂੰ ਦੱਸਿਆ ਜਾ ਰਿਹਾ। ਇਹਦੇ ਅੰਤਰਗਤ ਤਕਰੀਬਨ 10 ਤੋਂ 11 ਬੰਦੇ ਨੇ। ਇਹ ਪ੍ਰਾਪਰਟੀ ਜਿਹੜੀ ਹੈਗੀ ਆ ਮਿਸਟਰ ਪ੍ਰਿਤਪਾਲ ਸਿੰਘ ਜੀ ਦੀ ਹੈਗੀ ਹੈ, ਜਿਹਦੀ ਵੈਲਿਊ ਤਕਰੀਬਨ 6 ਲੱਖ ਰੁਪਇਆ ਹੈ।
ਇਸ ਤੋਂ ਪਹਿਲਾਂ ਤੁਸੀਂ ਸਰ ਪਿੰਡ ਤਲਵਾੜਾ ਵਿਖੇ ਵੀ ਗਏ ਸੀਗੇ ਜੀ?
ਹਾਂਜੀ, ਉੱਥੇ ਵੀ ਤਕਰੀਬਨ 30 ਲੱਖ ਦੀ ਜਿਹੜੀ ਪ੍ਰਾਪਰਟੀ ਹੈ ਸੀਜ਼ ਕੀਤੀ ਗਈ ਹੈ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਸਿੱਧਵਾਂ ਬੇਟ ਏਰੀਏ ਦੇ ਵਿੱਚ ਤਕਰੀਬਨ ਵੱਖ-ਵੱਖ ਪਿੰਡਾਂ ਦੇ ਵਿੱਚ 1 ਕਰੋੜ ਤੇ 86 ਲੱਖ ਦੀ ਪ੍ਰਾਪਰਟੀ ਫਰੀਜ਼ ਕਰਨ ਦੇ ਅਸੀਂ ਆਰਡਰ ਇਹਨਾਂ ਦੇ ਘਰਾਂ ਦੇ ਬਾਹਰ ਲਗਾ ਰਹੇ ਹਾਂ।
ਸਰ ਜੀ, ਜਿਹੜਾ ਤਲਵਾੜੇ ਕਰਕੇ ਆਏ ਹੋ, ਉਹੀ ਬਖਸ਼ੀਸ਼ ਸਿੰਘ ਹੈ ਜਿਹਨੇ ਸਰਪੰਚ ਨੂੰ ਧਮਕੀ ਵੀ ਦਿੱਤੀ ਸੀ ਜੀ, ਜਾਣਕਾਰੀ?
ਇਹਦੇ ਬਾਰੇ ਐਸਐਚਓ ਸਾਹਿਬ ਤੁਹਾਨੂੰ ਵੱਖਰਾ ਬਾਈਟ ਦੇ ਦੇਣਗੇ ਤੇ ਵਿਸਥਾਰ 'ਚ ਦੱਸ ਦੇਣਗੇ।
ਠੀਕ ਹੈ ਸਰ। ਤੇ ਇਸ ਤੋਂ ਅੱਗੇ ਵੀ ਹੈ ਕੋਈ ਜੀ ਆਪਣੇ ਅੱਜ
ਹਾਂਜੀ, ਵੱਖ-ਵੱਖ ਪਿੰਡਾਂ ਦੇ ਵਿੱਚ, ਜਿਵੇਂ ਕਿ ਅੱਕੂਵਾਲ ਦੇ ਵਿੱਚ ਹੋ ਗਿਆ, ਭੂੰਦੜੀ ਅਸੀਂ ਖੜੇ ਹਾਂ, ਤਲਵਾੜੇ ਅਸੀਂ।
ਸਤਿ ਸ਼੍ਰੀ ਅਕਾਲ ਜੀ।
ਅੱਜ ਸਰ, ਜਿਹੜੀਆਂ ਤੁਸੀਂ ਇੱਕ ਪ੍ਰਾਪਰਟੀਆਂ ਜਿਹੜੇ ਸਮਗਲਰ ਸੀ ਉਹਨਾਂ ਨੇ ਅਟੈਚ ਕੀਤੀਆਂ ਨੇ ਹਾਂ, ਉਹਨਾਂ ਦਾ ਕੋਈ ਵੇਰਵਾ ਦੇ ਸਕਦੇ ਹੋ ਸਰ?
ਜੀ। ਹਾਂਜੀ, ਟੋਟਲ ਜੀ ਸਾਡੇ 6 ਮੁਕੱਦਮੇ ਨੇ ਜੀ, ਜਿਨ੍ਹਾਂ ਵਿੱਚ ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੀਆਂ ਹਦਾਇਤਾਂ ਤੇ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਦੇ ਅਨੁਸਾਰ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਕੰਪੀਟੈਂਟ ਅਥਾਰਟੀ ਦੇ ਤੋਂ ਅਸੀਂ 68 ਐਫ ਐਨਡੀਪੀਐਸ ਐਕਟ ਦੇ ਰਿਗਾਰਡਿੰਗ 6 ਮੁਕੱਦਮਿਆਂ 'ਚ ਕਰੀਬ 12 ਦੇ ਦੋਸ਼ੀਆਂ ਦੀ ਜਿਹੜੇ ਆਪਣੇ ਨੇ ਕਮਰਸ਼ੀਅਲ ਕੁਆਂਟੀਟੀ ਦੇ ਜਿਨ੍ਹਾਂ ਤੇ ਮੁਕੱਦਮੇ ਦਰਜ ਨੇ, ਸਮਗਲਰ ਨੇ, ਉਹਨਾਂ ਦੀ ਟੋਟਲ 1 ਕਰੋੜ 86 ਲੱਖ 14 ਹਜ਼ਾਰ ਦੀ ਪ੍ਰਾਪਰਟੀ ਫਰੀਜ਼ ਕਰਵਾਈ ਹੈ, ਜਿਨ੍ਹਾਂ ਵਿੱਚ ਹੈਗਾ ਜੀ ਅਮਰੀਕ ਸਿੰਘ ਔਰ ਸੋਨੂ ਹੈ ਜੀ, ਪੁੱਤਰ ਗੁਰਦੀਪ ਸਿੰਘ ਵਾਸੀ ਅੱਕੂਵਾਲਾ। ਇਹਦਾ ਮੁਕੱਦਮਾ ਨੰਬਰ ਹੈਗਾ ਜੀ 85/17 ਜੀ। ਇਹਦਾ ਰਿਹਾਇਸ਼ੀ ਮਕਾਨ ਆ ਜੀ, ਜਿਹਦੀ ਵੈਲਿਊ ਹੈਗੀ 21,60,000 ਰੁਪਏ ਦੀ। ਇਸੇ ਤਰ੍ਹਾਂ ਸਾਡਾ 81 ਨੰਬਰ 181/19 ਮੁਕੱਦਮਾ ਜੀ, ਪ੍ਰਿਤਪਾਲ ਸਿੰਘ ਹੈ ਵਾਸੀ ਭੂੰਦੜੀ ਜੀ, ਇਹਦੀ ਪ੍ਰਾਪਰਟੀ ਹੈਗੀ ਹੈ 6,58,000 ਰੁਪਏ ਦੀ ਜੀ। ਇੱਕ ਮੁਕੱਦਮਾ ਹੈਗਾ ਸਾਡਾ 194/21, ਜਿਹਦੇ ਵਿੱਚ ਦੋ ਅਕਿਊਜ਼ਡ ਨੇ ਜੀ, ਸਰਬਜੀਤ ਸਿੰਘ ਵਾਸੀ ਭੈਣੀ ਗੁੱਜਰਾਂ ਤੇ ਮਨਜੀਤ ਸਿੰਘ ਵਾਸੀ ਗੜ੍ਹ ਕਲਾਂ। ਸਰਬਜੀਤ ਸਿੰਘ ਦੀ ਪ੍ਰਾਪਰਟੀ 19 ਲੱਖ 68 ਦੀ ਹੈ ਜੀ ਤੇ ਮਨਜੀਤ ਸਿੰਘ ਦੀ ਪ੍ਰਾਪਰਟੀ 21 ਲੱਖ 30 ਹਜ਼ਾਰ ਦੀ ਹੈ ਜੀ। ਇਸੇ ਹੀ ਲੜੀ ਵਿੱਚ ਸਾਡਾ ਮੁਕੱਦਮਾ ਹੈਗਾ ਜੀ 97/22 ਮੁਕੱਦਮਾ ਜੀ, ਜਿਹਦੇ ਵਿੱਚ ਦੋ ਅਕਿਊਜ਼ਡ ਨੇ ਜੀ। ਇੱਕ ਤਾਂ ਕੁਲਵਿੰਦਰ ਸਿੰਘ ਹੈ, ਕੁਲਵਿੰਦਰ ਸਿੰਘ ਵਾਸੀ ਬਹਾਦਰ ਕੇ, ਜਿਹਦੀ ਪ੍ਰਾਪਰਟੀ 15 ਲੱਖ 30 ਹਜ਼ਾਰ, ਗੁਰਦੇਵ ਸਿੰਘ ਵਾਸੀ ਬਹਾਦਰ ਕੇ, ਇਹਦੀ ਪ੍ਰਾਪਰਟੀ 24 ਲੱਖ 40 ਹਜ਼ਾਰ। ਇੱਕ ਮੁਕੱਦਮਾ ਨੰਬਰ ਹੈਗਾ ਜੀ ਸਾਡਾ 214/22 ਮੁਕੱਦਮਾ ਜੀ, ਇਹਦੇ ਵਿੱਚ ਦੋ ਅਕਿਊਜ਼ਡ ਨੇ, ਜਿਨ੍ਹਾਂ ਦੀ ਪ੍ਰਾਪਰਟੀ, ਰਮੇਸ਼ ਸ਼ਰਮਾ ਦੀ ਪ੍ਰਾਪਰਟੀ ਹੈਗੀ ਆ 19 ਲੱਖ 68 ਅਤੇ ਗੁਰਭੇਜ ਸਿੰਘ ਵਾਸੀ ਪੱਤੀ ਮੁਲਤਾਨੀ ਦੀ ਪ੍ਰਾਪਰਟੀ ਹੈਗੀ ਆ 27 ਲੱਖ 60 ਹਜ਼ਾਰ ਰੁਪਏ। ਇਸੇ ਤਰ੍ਹਾਂ ਸਾਡਾ ਮੁਕੱਦਮਾ ਹੈਗਾ ਏ 110/23 ਮੁਕੱਦਮਾ ਜੀ, ਗੁਰਪ੍ਰੀਤ ਕੌਰ ਪਤਨੀ ਬਖਸ਼ੀਸ਼ ਸਿੰਘ ਆ ਵਾਸੀ ਤਲਵਾੜਾ ਜੀ। ਇਹਨਾਂ ਦੀ ਪ੍ਰਾਪਰਟੀ ਹੈਗੀ, ਜਿਹੜਾ ਇਹਨਾਂ ਦਾ ਰਿਹਾਇਸ਼ੀ ਮਕਾਨ ਆ, ਉਹਦੀ ਵੈਲਿਊ 30 ਲੱਖ ਰੁਪਏ ਦੇ ਕਰੀਬ ਹੈ, ਜੋ ਕੰਪੀਟੈਂਟ ਅਥਾਰਟੀ ਤੋਂ ਫਰੀਜ਼ ਕਰਵਾਏ ਜਾ ਚੁੱਕੇ ਨੇ। ਧਿਆਨ ਦੇਣ ਯੋਗ ਗੱਲ ਇਹ ਹੈ ਕਿ ਇਹ ਬਖਸ਼ੀਸ਼ ਸਿੰਘ ਬਖਸ਼ੀ ਉਹੀ ਹੈ ਜਿਹਨੇ ਪਿਛਲੇ ਅਰਸੇ ਵਿੱਚ ਪਿੰਡ ਦੇ ਮੌਜੂਦਾ ਸਰਪੰਚ ਨੂੰ ਧਮਕੀ ਦਿੱਤੀ ਸੀ ਤੇ ਜਿਸ ਜਿਸ ਤੋਂ ਰਿਕਵਰੀ ਕੀਤੀ ਸੀ ਤੇ ਮੁਕੱਦਮਾ ਦਰਜ ਹੋਇਆ ਸੀਗਾ ਤੇ ਇਹ ਹੁਣ ਬੰਦ ਜੇਲ੍ਹ ਲੁਧਿਆਣਾ ਹੈ ਜੀ।
ਤੇ ਕੁੱਲ ਕਿੰਨੀ ਹੋਈ ਹੈ ਜੀ?
ਕੁੱਲ ਕੀਮਤ ਬਣਦੀ ਹੈ ਜੀ 1 ਕਰੋੜ 86 ਲੱਖ 14 ਹਜ਼ਾਰ ਰੁਪਏ।
ਠੀਕ ਹੈ। ਇਹਦੇ ਵਿੱਚ ਜਿਹੜੇ ਜ਼ਿਆਦਾ ਦੋਸ਼ੀ ਆ, ਉਹ ਜੇਲ੍ਹ ਦੇ ਵਿੱਚ ਹੈ ਕਿ ਬਾਹਰ ਵੀ ਹੈ ਕੋਈ?
ਇਹਦੇ ਵਿੱਚੋਂ ਜ਼ਿਆਦਾਤਰ ਜੇਲ੍ਹ ਦੇ ਵਿੱਚ ਤੇ ਬਾਕੀ ਕੁਝ ਬਾਹਰ ਵੀ ਨੇ।
ਠੀਕ ਹੈ ਜੀ।
ਜੀ ਜੀ।